सिर्फ एक इंसान को खुश कर सकती हूँ, वो हूँ।
ਤੇਰੀ ਸ਼ਰਟ ਮੇਰੇ ਤੇ ਫੱਬਦੀ।
ਚਲਾ ਚਲਾ ਲੈ ਚਲਾ ਚਲਾ ਚਲਾ।
नहीं नहीं, बंद है, बंद है, बताओ।
ਬੰਦ ਹੈ ਕੀ? ਚਲਾ ਤੂੰ।
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਇਹ ਭੈਣ।
ਤੇਰੇ ਸ਼ਹਿਰ ਚੋਂ ਮੈਂ ਬਹਿਨ ਮੈਨੂੰ ਆਉਣ ਨਹੀਂ ਦਿੰਦੇ, ਜੀਪੀਐਸ ਲੱਗੇ ਮੇਰੇ ਪੈਰਾਂ ਨੂੰ ਹੁੰਦੇ।
मैं सबको खुश तो नहीं कर सकती ना, मैं सिर्फ एक इंसान को खुश कर सकती हूँ, वो हूँ मैं।
ਨਹੀਂ ਬੀਬਾ ਜੀ, ਤੁਸੀਂ ਇਹ ਝੂਠ ਬੋਲਦੇ ਹੋ। ਤੁਸੀਂ ਸਾਰਿਆਂ ਨੂੰ ਖੁਸ਼ ਕਰ ਸਕਦੇ ਹੋ, ਐਡੀ ਤੇ ਕੋਈ ਗੱਲ ਨਹੀਂ ਹੈਗੀ। ਤੂੰ ਸਾਨੂੰ ਵੀ ਪੁੱਛ ਸਕਦੀ ਹੈ, ਲੈਣੀ ਹੈ, ਅਸੀਂ ਪਿੱਛੇ ਨਹੀਂ ਹਟਦੇ, ਅਸੀਂ ਲਵਾਂਗੇ ਤੇਰੀ, ਐਡੀ ਤਾਂ ਕੋਈ ਗੱਲ ਨਹੀਂ ਹੈਗੀ। ਬਾਕੀਆਂ ਨੂੰ ਵੀ ਦਿੰਨੀ ਹੈ। ਨਾਲੇ ਕੀ ਕਹਿੰਦੀ ਹੈ, ਇੱਕ ਨੂੰ ਖੁਸ਼ ਕਰਾਂਗੇ, ਚੱਲ ਮੈਨੂੰ ਵੀ ਖੁਸ਼ ਕਰ ਦੇ, ਬਾਕੀਆਂ ਦਾ ਨੰਬਰ ਵੀ ਲਾ ਦੇ ਬਾਅਦ ਵਿੱਚ, ਉਹਨਾਂ ਨੂੰ ਵੀ ਖੁਸ਼ ਕਰ ਦੇ।
ਬਹੁਤ ਤੇਜ਼ ਹੋ ਰਿਹਾ ਹੈ, ਬਹੁਤ ਤੇਜ਼।
ਇਹ ਮੇਰੇ ਸਾਲ ਨਹੀਂ ਉਹ ਜੁਗਾੜ ਨੇ ਜਿਹੜੀਆਂ ਦੋ ਦੋ ਸੌ ਵੱਟੇ ਮੰਨ ਜਾਂਦੀਆਂ ਹੁੰਦੀਆਂ ਨੇ। ਇਹ ਰਹੇ ਕਹਿੰਦੇ ਆ ਲੋਕ ਸਾਨੂੰ ਬੋਲਦੇ ਆ। ਤੁਸੀਂ ਆਪ ਹੀ ਸੋਚ ਲਓ, ਇਹਦੀਆਂ ਹੋਰ ਵੀਡੀਓਜ਼ ਵੀ ਦੇਖੋ, ਉੱਥੇ ਵੀ ਇਹ ਡਬਲ ਮੀਨਿੰਗ 'ਚ ਹੀ ਚੱਲਦੀ ਆ। ਚੱਲਦੀ ਕੀ ਆ, ਇਹ ਅਸਲੀ 'ਚ ਵੀ ਚੱਲਦੀ ਆ। ਭਲਾ ਜੁਗਾੜ ਤਾਂ ਬਣਿਆ ਪਿਆ ਇਹ। ਹੁਣ ਇਹ ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਇਹ ਰੀਲਾਂ ਬਣਾਉਂਦੀ ਆ, ਮੈਨੂੰ ਤਾਂ ਇਹ ਸਾਲਾ ਘਾਟਾ ਘਰ ਵਾਲਾ ਜੁਗਾੜ ਲੱਗਦਾ। ਬਾਕੀ ਨੰਬਰ ਇਹਨਾਂ ਦਾ ਵੀ ਉਹਨਾਂ ਵਿੱਚ ਹੀ ਆਉਣਾ। ਇਹ ਵੀ ਮੇਰੇ ਸਾਲੇ ਦੀ ਕੁੜੀ ਆ ਵੀ ਪੂਰੀ ਦਬੜਦੱਲੀ ਆ।
ਬਾਤ ਤਾਂ ਸਹੀ ਹੈ।
ਫੇਰ ਇਹਨਾਂ ਦੇ ਵੀ ਲੱਛਣ ਗੰਦ ਪਾਉਣ ਵਾਲੇ ਨੇ, ਹੋਰ ਵੀ ਹੈਗੀਆਂ ਨੇ ਪੰਜ ਸੱਤ, ਘੱਟ ਨਹੀਂ ਹੈਗੀ। ਬਾਕੀ ਇਹੋ ਜਿਹੇ ਬੇਬੇ ਬਾਪੂ ਵੀ ਇਹੋ ਜਿਹੇ ਹੁੰਦੇ ਨੇ ਜਿਹੜੇ ਉਹ ਸਮਝਾਉਂਦੇ ਨਹੀਂ ਹੁੰਦੇ ਇਹੋ ਜਿਹਿਆਂ ਨੂੰ। ਉਹਨਾਂ ਨੂੰ ਪਤਾ ਵੀ ਕੁੜੀ ਸਾਡੀ ਚਿੱਤਰ ਮੰਮੀ ਦਿਖਾ ਕੇ ਕਮਾਈ ਵਧੀਆ ਕਰਦੀ ਆ ਤੇ ਕਰਨ ਦੋ ਭਾਈ, ਪੈਸਾ ਆਉਂਦਾ ਘਰ ਦੇ ਵਿੱਚ, ਉਹਨਾਂ ਨੂੰ ਤਾਂ ਪੈਸਿਆਂ ਤੱਕ ਮਤਲਬ ਆ। ਇਹ ਮੇਰੇ ਸਾਲ ਦੀ ਚਾਹੇ ਬਾਹਰ ਪੂਰੀ ਨੰਗੀ ਹੁੰਦੀ ਰਹੇ, ਉਹਨਾਂ ਨੂੰ ਇਹ ਤੱਕ ਕੋਈ ਮਤਲਬ ਨਹੀਂ ਹੈਗਾ। ਉਹਨਾਂ ਨੂੰ ਸਿਰਫ ਪੈਸਾ ਆਉਣਾ ਚਾਹੀਦਾ ਘਰੇ।
ਤੇਰੀ ਸ਼ਰਟ ਮੇਰੇ ਤੇ ਫੱਬਦੀ, ਜਿਹੜੀ ਮੁੜ ਕੇ ਤੈਨੂੰ ਨੀ ਲੱਭਦੀ, ਇਹ ਨਾ ਦੀ ਕਿਉਂ ਇੰਨੀ ਬਣਦੀ, ਇਹ ਸਾਲੀ ਦੁਨੀਆ ਮੱਚਦੀ।
ਲਓ ਜੀ, ਇੱਕ ਆ ਗੁੱਸੇ ਆ ਗਏ ਦੋ ਜਣੇ। ਇਹ ਮੇਰੇ ਸਾਲੀ ਘਰੋਂ ਬੁਰੇ ਹੋਈ ਪੈਂਟੀ ਪਈ ਫਿਰਦਾ, ਲੱਕ ਤੇ ਪੈਂਟ ਨਹੀਂ ਖੜਦੀ ਤੇ ਬਣਦੇ ਬਦਮਾਸ਼ ਨੇ। ਇਹ ਵਿੱਚ ਲੈਣੀ ਦੇ ਇੱਥੇ ਸੜਕ ਤੇ ਰੀਲਾਂ ਬਣਾਉਣ ਲੱਗੇ ਹੋਏ ਨੇ ਤੇ ਉਹ ਇਹਨਾਂ ਦਾ ਘਰੇ ਪੈਂਟ ਲੱਭਦੇ ਪਿਆ ਵਾ। ਇਹ ਸਾਲੇ ਦੱਸ ਕੇ ਵੀ ਨਹੀਂ ਆਏ ਹੈਗੇ। ਨਾਲੇ ਤੁਸੀਂ ਇਹ ਦੇਖ ਲਓ, ਪੈਂਟ ਮੇਰੇ ਸਾਲੇ ਦੀ ਬੈਲਟ ਨਾਲ ਵੀ ਢਿੱਲੀ ਆ। ਇਹਨੂੰ ਕਹੋ ਮੇਰੇ ਸਾਲੇ ਦੇ ਲੱਕ ਤੇ ਰੱਸੀ ਬੰਨ੍ਹ ਲੈ ਘਰੇ, ਚਾਹੇ ਇਹਦੀ ਬੇਬੇ ਦੇ ਬੁੜੇ ਨੂੰ ਗਾਲਾਂ ਕੱਢੀ ਜਾਂਦੀ ਹੋਵੇ ਬਈ ਕੰਜਰਾ ਤੇਰੇ ਉੱਤੇ ਰੱਸੀ ਤੇ ਪੈਂਟ ਟੰਗੀ ਸੀ, ਧਿਆਨ ਨਹੀਂ ਰੱਖਦਾ ਤੂੰ। ਇਹ ਮੇਰੇ ਸਾਲੇ ਦਾ ਚੱਕ ਕੇ ਇੱਧਰ ਰੀਲਾਂ ਦੇ ਚੱਕਰਾਂ 'ਚ ਫਿਰਦਾ ਵਾ। ਉਹ ਘਰੇ ਗੁੱਥਮ ਗੁੱਥੀ ਹੋਣ ਲੱਗੇ ਹੋਣਗੇ ਦੂਜੇ ਨੇ।
ਮਾਰ ਸਾਲੇ ਕਾ ਖੋਪੜੀ ਤੋੜ ਦੇ, ਖੋਪੜੀ ਤੋੜ ਸਾਲੇ ਕਾ।
ਇਹਨਾਂ ਦੀਆਂ ਉਮਰਾਂ 'ਚ ਅਸੀਂ ਤਾਂ ਬੰਟੇ ਖੇਲਦੇ ਰਹਿ ਗਏ ਤੇ ਇਹ ਮੇਰੇ ਸਾਲ ਦੇ ਰੀਲਾਂ ਦੇ ਚੱਕਰਾਂ 'ਚ ਪਏ ਹੋਏ ਨੇ। ਫੇਰ ਮਾਂ ਬਾਪ ਕਹਿੰਦਾ ਸਾਡੇ ਜਵਾਕ ਪੜ੍ਹਦੇ ਨਹੀਂ ਹੈਗੇ, ਕੋਈ ਚੱਜ ਦੇ ਕੰਮ ਨਹੀਂ ਕਰਦੇ। ਕਿ ਸੁਆਹ ਕਰਨੇ ਆ ਤੁਸੀਂ ਜੰਮਦਿਆਂ ਤੋਂ ਫੋਨ ਫੜਾਤਾ ਇਹਨਾਂ ਨੂੰ।
ਬਾਤ ਤਾਂ ਸਹੀ ਹੈ।
ਸਾਲੇ ਆਂਡੇ ਦਾ ਇਹ ਬਾਹਰ ਨਹੀਂ ਨਿਕਲੇ ਅਜੇ ਤੇ ਨਾਲੇ ਇਹ ਸੱਚੇ ਰੀਲਾਂ ਬਣਾਉਂਦੇ ਹੁੰਦੇ ਆ। ਲੱਕ ਤੇ ਪੈਂਟ ਇਹਨਾਂ ਦੇ ਖੜਦੀ ਨਹੀਂ ਹੈਗੀ ਤੇ ਬਦਮਾਸ਼ੀ ਵਾਲੀਆਂ ਰੀਲਾਂ ਬੜੀਆਂ ਬਣਾਉਂਦੇ ਨੇ। ਚਿੱਤਰਾਂ ਤੇ ਮਾਸ ਨਹੀਂ ਤੇ ਸਾਡੇ ਤੋਂ ਵੱਡਾ ਬਦਮਾਸ਼ ਨਹੀਂ।
ਇਹ ਦੋ ਹੀ ਜਣੇ ਲੱਗੇ ਹੁੰਦੇ ਆ ਬਦਮਾਸ਼ੀ ਵਾਲੀ ਰੀਲਾਂ ਬਣਾਉਣ। ਨਾਲੇ ਇਹਨਾਂ ਨੂੰ ਕਹੋ ਯਾਰ ਸਕੂਲੇ ਜਾ ਕੇ ਪੜ੍ਹਾਈ ਪੜੂਈ ਕਰਿਆ ਕਰੋ, ਤੇ ਭਗਵੰਤ ਮਾਨ ਮੇਰੇ ਸਾਲੇ ਦਾ ਪਤਾ ਨਹੀਂ ਕਿੱਧਰ ਧਿਆਨ ਲਾਉਂਦਾ, ਸਕੂਲਾਂ 'ਚ ਛੁੱਟੀਆਂ ਕਰੀ ਫਿਰਦਾ ਇਹਨਾਂ ਨੂੰ। ਨਾਲੇ ਬੱਚੇ ਤਾਂ ਮੇਰੇ ਸਾਲ ਦੇ ਵਿਗੜੇ ਪਏ ਨੇ, ਇਹਨਾਂ ਦੇ ਘਰ ਦੇ ਨੂੰ ਕਿ ਘੱਟੋ ਘੱਟ ਰੋਟੀ ਤੇ ਖਵਾ ਦਿਆ ਕਰੋ, ਤੇ ਮੇਰੇ ਸਾਲ ਦੇ ਗਾਂਧੇ ਕੁੱਟਣ ਤੇ ਹੋਏ ਹੋਏ ਨੇ।
कैसे कैसे लोग रहते हैं यार यहाँ पर।
ਨਾਲੇ ਭਰਾਵੋ ਮੈਨੂੰ ਇਹ ਦੱਸ, ਇਹ ਪੈਂਟ ਆ ਜਾਂ ਇਹ ਕੋਈ ਟੈਂਟ ਆ? ਲਓ ਜੀ, ਇੱਕ ਆਹ ਆ ਗਈ। ਪੱਲੇ ਇਹਨਾਂ ਦੇ ਤਾਂ ਸਿਰਫ ਚਿੱਤੜ ਹੀ ਨੇ, ਹੋਰ ਇਹਨਾਂ ਦੇ ਪੱਲੇ ਕੁਛ ਨਹੀਂ ਹੈਗਾ, ਕੋਈ ਟੈਲੈਂਟ ਨਹੀਂ ਹੈਗਾ, ਕੋਈ ਗਰੂਰ ਹੀ ਆ ਸਿਰਫ, ਉਹ ਵੀ ਵੱਡੇ ਚਿੱਤੜਾਂ ਦਾ। ਚਿੱਤੜ ਵੱਡੇ ਅੱਜ ਕੱਲ੍ਹ ਦੇ ਦੇ ਕੇ ਕਰ ਲੈਂਦੀਆਂ ਨੇ, ਤੇਰੇ ਆਪ ਨੂੰ ਵੀ ਇਹ ਨਮਾਨ ਸਮਝੀ ਜਾਂਦੀਆਂ ਨੇ।
समझ रहे हो? समझ रहे हो आप? समझ रहे हो ना?
ਬੇਰੀ ਚਿੱਤੜ ਵੱਡੇ ਕਰ ਲਏ ਵੱਡੇ, ਤੁਹਾਨੂੰ ਪਤਾ ਹੀ ਆ ਦੋਸਤੋ, ਜ਼ਿਆਦਾ ਐਸੀਆਂ ਸਾਰੀਆਂ ਫ੍ਰੀ ਚ ਦੇਣ ਲੱਗ ਜਾਂਦੀਆਂ ਨੇ, ਫਿਰ ਪਿਛਵਾੜਾ ਵੱਡਾ ਹੋਣਾ ਹੀ ਆ। ਖੁੱਲ੍ਹਾ ਚਲੇ ਜਾਂਦੀਆਂ ਨੇ ਤੇ ਪਿੱਛੋਂ ਵੀ ਖੁੱਲੀਆਂ ਵੱਜ ਜਾਂਦੀਆਂ ਨੇ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਏਡੀ ਚਿੱਤੜ ਕਰਨ ਦੇ ਲਈ ਕੱਚੇ ਰਸਤੇ ਜ਼ਿਆਦਾ ਚੱਲੀ ਹੋਈ ਆ, ਤਾਂ ਹੀ ਟਾਇਰ ਚੌੜੇ ਹੋ ਗਏ। ਬਾਕੀ ਤੁਹਾਨੂੰ ਪਿੱਛਾ ਦੇਖ ਕੇ ਲੱਗਦਾ ਹੀ ਹੋਣਾ ਵੀ ਟਾਇਰ ਦੇ ਜ਼ਿਆਦਾ ਛੋਟੇ ਹੋਏ ਨੇ। ਬਾਕੀ ਇਹ ਦੋਸਤੋ ਤੁਸੀਂ ਆਪ ਸੋਚੋ ਯਾਰ, ਜੇ ਅਸਲੀ ਚ ਇਹਦੇ ਡੈਡੀ ਜਾਂ ਮਾਂ ਹੈਗੀ ਵੀ ਆ ਤੇ ਯਾਰ ਉਹਨਾਂ ਨੂੰ ਕੀ ਸੋਚਦੇ ਹੋਣਗੇ ਜਦ ਇਹਦੀ ਰੀਲ ਉਹਨਾਂ ਦੇ ਮੂਹਰੇ ਆ ਜਾਂਦੀ ਹੋਊ। ਇੱਕ ਪਲ ਸੋਚ ਕੇ ਦੇਖਿਓ, ਜੇ ਕਿਸੇ ਦੇ ਪਿਓ ਦੇ ਮੂਹਰੇ ਉਹਦੀ ਧੀ ਦੀ ਰੀਲ ਆਈ ਹੋਵੇ ਤੇ ਏਦਾਂ ਉਹ ਚਿੱਤੜ ਹਲਾਉਂਦੀ ਹੋਵੇ, ਕੀ ਸੋਚੂ? ਤੇ ਨੰਬਰ ਦੋ, ਉਹ ਰੀਲ ਬਹਿ ਕੇ ਉਹ ਲੋਕਾਂ ਦੇ ਵਿੱਚ ਦੇਖੇ ਕਿਸੇ ਸਾਥ ਦੇ ਵਿੱਚ, ਕੀ ਇੱਜ਼ਤ ਰਹੂ ਉਹਦੀ ਯਾਰ? ਤੇ ਬਾਕੀ ਤੁਹਾਨੂੰ ਪਤਾ ਹੀ ਹੈ ਯਾਰ, ਇਹ ਜਿਹੇ ਮਾਂ ਬਾਪ ਵੀ ਕੰਜਰੀ ਹੁੰਦੇ ਨੇ, ਉਹਨਾਂ ਨੂੰ ਪਤਾ ਧੀ ਚਾਹੇ ਥੱਲੇ ਥੱਲੇ ਪਈ ਹੋਵੇ, ਪਿਓ ਸਾਲਾ ਚਾਹੇ ਢੇਰੀਆਂ ਲਾਉਂਦਾ ਹੋਵੇ, ਇਹਨਾਂ ਨੂੰ ਉਹ ਤੱਕ ਕੋਈ ਮਤਲਬ ਨਹੀਂ ਹੈਗਾ। ਇਹ ਮੇਰੇ ਸਾਲੇ ਨੂੰ ਸਿਰਫ ਪੈਸੇ ਤੱਕ ਮਤਲਬ ਆ,
अरे बाप रे, ये तो धोती खोल रहा है।
ਪੈਸੇ ਵੱਟੇ ਅਸਲੀਆਂ ਕੋਡੀਆਂ ਹੋ ਜਾਂਦੀਆਂ ਨੇ ਇਹ।
ਬਰਸਾਤਾਂ ਵੀ ਤੇਰੇ ਨਾਲ, ਰਾਤਾਂ ਵੀ ਤੇਰੇ ਨਾਲ, ਦਿਲ ਸਭੇ ਤੇਰੇ ਨਾਲ ਵੇ, ਵੇਖਣਾ ਵੀ ਤੈਨੂੰ ਏ।
ਹੁਣ ਤੁਸੀਂ ਆਪ ਦੱਸੋ, ਇਹ ਮੇਰੇ ਸਰ ਦੀ ਮੀਂਹ ਚ ਨਜ਼ਾਰੇ ਇਹ ਲੈਂਦੀ ਆ, ਜਨਤਾ ਨੂੰ ਅੰਦਰ ਦੀ ਚੱਡੀ ਇਹ ਦਿਖਾਉਣ ਲੱਗੀ ਹੋਈ ਆ, ਸਵਾਦ ਜਨਤਾ ਰੀਲਾਂ ਦੇਖ ਕੇ ਲੈਂਦੀ ਆ। ਦੱਸ ਜੇ ਜਦ ਤੂੰ ਮੈਨੂੰ ਕੁਛ ਲੱਗਦਾ ਤੂੰ ਕੱਲੀ ਨਾਲ ਮੀਂਹ ਦੇ ਵਿੱਚ, ਤੇ ਸਾਡੇ ਵਰਗਿਆਂ ਦਾ ਖੜਾ ਕਰਾਉਣਾ ਜ਼ਰੂਰੀ ਆ।
Excuse me, please stop it.
ਇਹਨੂੰ ਪੁੱਛਣ ਵਾਲਾ ਹੋਵੇ ਕੋਈ ਵੀ ਤੂੰ ਹੁਣ ਕੀ ਦਿਖਾਉਣਾ ਚਾਹੁੰਦੀ ਹੈ ਇਹਦੇ ਵਿੱਚ ਦੀ? ਸਾਰੀ ਰੀਲ ਦੇ ਵਿੱਚ ਸਿਰਫ ਤੇਰੀ ਆਹ ਸੜੀ ਜਿਹੀ ਗਾਂਢ ਦਿਖੀ ਆ, ਆਹ ਚਿੱਤਲੀ ਦਿਖਾਈ ਜਾਂਦੀ ਹੈ ਤੂੰ। ਕੋਈ ਚੱਜ ਦਸਾਵਾ, ਕੋਈ ਟੈਲੈਂਟ ਹੀ ਨਹੀਂ ਹੈਗਾ, ਕੋਈ ਕੰਮ ਕਾਰ ਕਰਿਆ ਕਰੋ ਆਪਦਾ। ਸੱਚੇ ਵੀ ਤੁਹਾਡਾ ਕੰਮ ਹੀ ਆ, ਹੁਣ ਤੁਸੀਂ ਦੇਣ ਹੀ ਲੱਗੇ ਹੋਏ ਹੋ, ਖੁੱਲਾ ਦਿੰਦੀ ਹੋ ਕੰਮ ਕਾਰ ਨੂੰ ਘੱਟ ਆ ਕਿਤੇ, ਮੇਰੇ ਵਰਗਿਆਂ ਦਾ ਡੰਗ ਸਾਰਦੀ ਹੋ। ਇੰਨੇ ਲੋਕਾਂ ਨੂੰ ਦੇਣੀ ਕਿਹੜਾ ਸੌਖੀ ਹੈ ਸਾਲੀ, ਪਿਛਵਾੜੇ ਦਾ ਬਰਾਂਡਾ ਬਣ ਜਾਂਦਾ ਇੰਨੇ ਨੂੰ ਦੇ ਕੇ।
ਤੇ ਜਿਹੜੀ ਜਨਤਾ ਵਾ ਗਾਂਧੀ ਹਿਲਾਉਣ ਵਾਲੀ, ਤੇ ਉਹ ਵੀ ਮੇਰੇ ਸਾਲੇ ਦੀ ਕਹੂ ਨਾਈਸ। ਭੈਣ ਦੇ ਯਾਰ, ਉਹ ਐਂ ਕਹਿੰਦਾ ਜਿਵੇਂ ਇੱਥੇ ਗੁਫਾ ਹੱਗਣ ਵਾਲੀ ਮਸ਼ੀਨ ਦੇ ਵਿੱਚੋਂ ਸੋਨਾ ਨਿਕਲਣਾ ਹੁੰਦਾ।
ये सब क्या देखना पड़ रहा है? अच्छा है मैं अंधा हूँ।
ਜਨਤਾ ਨੂੰ ਤਾਂ ਸਿਰਫ ਇਹ ਚਾਹੀਦਾ ਵਾ, ਇਹ ਮੇਰੇ ਸਾਲੇ ਦੀ ਜਿਹਨੇ ਇਹ ਵੀ ਕੱਪੜੇ ਪਾਇਆ ਵੀ ਨੰਗੀ ਹੋਈ ਵੇ, ਵੀ ਜਨਤਾ ਨੂੰ ਤਾਂ ਇੱਥੇ ਤੱਕ ਚਾਹੀਦਾ ਵਾ। ਇਹਨਾਂ ਨੂੰ ਸੰਗ ਸ਼ਰਮ ਹੁੰਦੀ ਨਹੀਂ ਹੈਗੀ ਕੋਈ। ਜਨਤਾ ਦੇ ਵੱਲੇ ਤਾਂ ਇਸ ਚਾਹੇ ਉਰੇ ਕੋਡੀ ਹੋ ਜਾਵੇ, ਉਰੇ ਹੀ ਨੰਗੀ ਹੋ ਜਾਵੇ, ਜਨਤਾ ਨੂੰ ਇਹਦੇ ਦਾ ਕੀ ਫਰਕ ਆ? ਜਨਤਾ ਨੇ ਤਾਂ ਉਹਦਾ ਗੰਧ ਹੀ ਹਿਲਾ ਲੈਣਾ, ਉਹਦਾ ਪਾਣੀ ਕੱਢ ਲੈਣਾ। ਇਹ ਚਾਹੇ ਜਨਤਾ ਨੂੰ ਦਵੇ ਨਾ ਦਵੇ, ਜਨਤਾ ਨੇ ਤਾਂ ਆਪਦੇ ਹੱਥ ਨਾਲ ਹੀ ਹਿਲਾ ਲੈਣਾ।
ਹਲੋ ਜੀ, ਖਾਓ ਖਾਣਾ। ਬਾਰਾਂ ਵਜੇ ਤੇ ਖਾਣਾ ਖਾਣ ਲੱਗੇ ਨੇ।
ਅੱਜ ਲੇਟ ਹੋ ਗਏ ਕਿਉਂਕਿ ਸਵੇਰ ਸ਼ੇਕ ਪੀ ਲਿਆ ਸੀਗਾ ਮੈਂ।
ਆ ਕਰੇਲਿਆਂ ਦੀ ਸਬਜ਼ੀ ਥੋੜੀ ਜਿਹੀ।
ਸਵੇਰ ਸ਼ੇਕ ਪੀ ਲਿਆ ਸੀ, ਤਾਂ ਕਰਕੇ ਅੱਜ ਖਾਣਾ ਲੇਟ।
ਹੁਣ ਵਾਲੀਆਂ ਰੀਲਾਂ ਤੇ ਪਹਿਲਾਂ ਵਾਲੀਆਂ ਰੀਲਾਂ 'ਚ ਬੜੀ ਤਰੱਕੀ ਹੋ ਗਈ। ਪਹਿਲਾਂ ਨੂਰ ਦੀ ਮੰਮੀ ਦੇ ਥੱਲੇ ਲਮਕ ਰਹਿੰਦੇ ਸੀ ਤੇ ਹੁਣ ਨੂਰ ਦੀ ਮੰਮੀ ਪੂਰਾ ਕੱਸ ਕੇ ਰੱਖਦੀ ਆ। ਤੇ ਤੁਸੀਂ ਹੁਣ ਵੀਡੀਓ ਦੇਖੋ, ਮੇਰੇ ਸਾਲੇ ਦੇ ਨੇ ਫੋਕਸ ਨਾ ਦੋ ਹੈਡਲਾਈਟਾਂ ਤੇ ਲਾਇਆ ਹੋਇਆ। ਜਲਦੀ ਉਹ ਅੰਦਰੋਂ ਨਿਕਲੀ ਆ, ਫੋਰਚੂਨਰ ਦੀਆਂ ਲਾਈਟਾਂ ਅੱਖਾਂ 'ਚ ਵੱਜਦੀਆਂ ਹੋਈਆਂ ਨੇ ਜੱਦੀਆਂ।
गजब बेइज्जती है।
ਹੁਣ ਇੱਥੋਂ ਪਤਾ ਲੱਗਦਾ ਕਿ ਇਹ ਜੱਬਲ ਸਾਲੀ ਬੇਕਾਰ ਬੇਅਕਲ ਜਨਾਨੀ ਆ। ਫੇਰ ਇਹ ਕਹਿੰਦੀ ਆ ਗਾਣਾ ਜਾਈ ਧੰਮੀ ਦਾ ਤੇ ਮਾਮਾ ਨੂਰ ਦੀ ਮੰਮੀ ਦਾ। ਮੇਰੇ ਸਾਲੇ ਦਾ ਕਟੋਰੇ 'ਚ ਬਾਹਰੋਂ ਨਵਾ ਹੋਇਆ ਪਿਆ, ਰੁਪਿਆ ਡੱਬੇ ਨਾਲੋਂ ਵੱਡੇ ਤਾਂ ਇਹਦੇ ਹੋਏ ਪਏ ਆ। ਬਾਕੀ ਦੂਜੀ ਗੱਲ ਇਹ ਆ, ਪੰਜਾਬ ਦਾ ਸਭ ਤੋਂ ਵੱਡਾ ਭੈਣ ਦਾ ਲੋੜਾ ਨੂਰ ਦਾ ਪਾਪਾ ਹੀ ਆ,
कौन है ये लोग? कहां से आते हैं ये?
ਜਿਹਦਾ ਮੇਰੇ ਸਾਲੇ ਦਾ ਫੋਰਚੂਨਰ ਦੀਆਂ ਲਾਈਟਾਂ ਹੀ ਦਿਖਾਈ ਜਾਊ ਸਾਰਾ ਦਿਨ। ਤੇ ਨਾਲੇ ਕਹਿਣ ਦਾ ਇਹਦਾ ਮਤਲਬ ਇਹ ਆ ਲੇਟ ਹੋ ਗਏ, ਖਾਣੇ ਨੂੰ ਲੇਟ ਨਹੀਂ ਹੋਇਆ ਇਹ ਮੇਰੇ ਸਾਲੇ ਦਾ। ਇਸ ਕੰਜਰ ਨੇ ਰੀਲ ਬਣਾਉਣੀ ਸੀ ਤੇ ਫੋਰਚੂਨਰ ਦੀਆਂ ਲਾਈਟਾਂ ਦਿਖਾਉਣੀਆਂ ਸੀ ਲੋਕਾਂ ਨੂੰ, ਬਹਾਨਾ ਤਾਂ ਇਹਦਾ ਉੱਧਰ ਸੀਗਾ। ਗੱਲ ਤਾਂ ਇਹ ਉਹ ਕਹਿਣੀ ਚਾਹੁੰਦਾ ਸੀ ਵੀ ਅੱਜ ਅਸੀਂ ਲੇਟ ਹੋ ਗਏ, ਵੀ ਫੋਰਚੂਨਰ ਦੀਆਂ ਲਾਈਟਾਂ ਡਿਮ ਨਾ ਹੋਇਆ ਕਿਤੇ, ਵੀ ਦਿਨ ਢਲਣ ਤੋਂ ਪਹਿਲਾਂ ਪਹਿਲਾਂ ਮੈਂ ਰੀਲ ਦੇ ਦਾਂ ਲੋਕਾਂ ਨੂੰ।
बड़ा हरामी हो बेटा।
ਏਡੇ ਏਡੇ ਤਾਂ ਮੇਰੇ ਸਾਲੇ ਦੇ ਗਸਤੀ ਆਂਦੇ ਨਹੀਂ ਹੁੰਦੇ ਹੈਗੇ ਜਿੰਨੇ ਵੱਡੇ ਇਹਦੀਆਂ ਲਾਈਟਾਂ ਹੋਈਆਂ ਪਈਆਂ ਨੇ ਘਰੇ ਰਹਿ ਕੇ। ਪਤਾ ਨਹੀਂ ਸਾਲਾ ਦਬਾਉਂਦਾ ਵੱਧ ਆ, ਪਤਾ ਨਹੀਂ ਧੱਕਾ ਵੱਧ ਕਰਦਾ ਉਹਨਾਂ ਨਾਲ। ਮੈਨੂੰ ਲੱਗਦਾ ਇਹ ਸਾਲਾ ਲਾਈਟਾਂ ਨਾਲ ਹੀ ਖੇਡਦਾ ਰਹਿੰਦਾ ਸਾਰੀ ਰਾਤ, ਤੇ ਉੱਤੋਂ ਨੂਰ ਲਾਈਟਾਂ ਹੀ ਇਹਨੂੰ ਲਮਕਦਾ ਰਹਿੰਦਾ ਹੁਣ ਸਾਰਾ ਦਿਨ। ਇਹੋ ਜਿਹੀ ਗੱਡੀ ਤਾਂ ਨਾ ਡੋਡੇ ਖਾ ਕੇ ਚਲਾਉਣਾ ਨਹੀਂ ਚਾਹੀਦੀ ਆ। ਮੇਰੇ ਸਾਲੇ ਦੇ ਕੱਚੇ ਰਾਹ ਤੋਂ ਚਲਾਵੇ ਤੇ ਔਖੀ ਔਖੀ ਹੋ ਕੇ ਤੁਰੇ ਫਿਰ ਇਹ। ਤੇ ਇਹਨੂੰ ਪੁੱਛੇ ਕਿ ਉੱਤੇ ਥਣ ਲੱਗਿਆ ਹੋਇਆ ਜਿਹੜਾ ਨੂੰ ਹੱਥ ਲਾਉਣ ਲੱਗੀ ਨਹੀਂ ਤੂੰ।
क्या कर रहा है यार तू? मतलब मजाक है क्या?
ਇਹ ਵੱਡੇ ਘਰਾਂ ਦੀ ਧੀ ਆ ਭਰਾਵੋ, ਇਹਦੇ ਕਹਿਣ ਦੇ ਨਾਰਮਲ ਇਹਦੇ ਵਿੱਚ, ਇਹਦੇ ਲਈ ਤਾਂ ਇਹ ਚੀਜ਼ਾਂ ਨਾਰਮਲ ਨੇ। ਮੇਰੇ ਸਾਲੇ ਦੀ ਤੇ ਹੋਣ ਲੱਗਿਆ ਸੜੀ ਜਿਹੀ ਗਾਂਡ ਲੱਗੀ ਰਹੀ ਆ, ਫੇਰ ਕਹਿੰਦੇ ਕਹਦੇ ਆ। ਬਾਕੀ ਸਹੀ ਗੱਲ ਆ, ਮਾੜੇ ਬੰਦੇ ਦੇ ਸਿਰ ਤੇ ਤੇਰਾ ਸਾਲੇ ਦਾ ਇੱਕ ਚੱਤੜ ਆ।
क्या बात क्या बात करता है यार।
ਐ ਚੁੱਕਿਆ ਜਿੰਨਾ ਵਜਨ ਵਧਾਇਆ ਨਾ, ਗਾਂਡ ਤੇ ਵਜਨ ਵਧਾਇਆ ਹੋਇਆ, ਹੋਰ ਤਾਂ ਕਿਤੇ ਚੰਮ ਚੜਿਆ ਨਹੀਂ, ਚਿੱਤੜਾਂ ਤੇ ਚੰਮ ਚੜਿਆ ਹੋਇਆ ਸਾਰਾ। ਜਿਹੜੇ ਹਿਸਾਬ ਨਾਲ ਇਹਦਾ ਚੁਗਾਠਾ ਏਡਾ ਹੋਇਆ ਪਿਆ ਨਾ, ਇਹ ਕੋਡੀ ਹੋ ਗਈ ਸੱਤ ਵੱਧ ਚੱਲਦੀ ਆ। ਹੋਰ ਇਹਦੇ ਪੱਲੇ ਹੁਣ ਕੁਛ ਨਹੀਂ ਹੈਗਾ, ਸੜੀ ਜੀ ਗਾਂਡ ਹੀ ਹੈ ਇਹਦੇ ਪੱਲੇ, ਟੈਲੈਂਟ ਕੁਛ ਵੀ ਨਹੀਂ ਹੈਗਾ। ਆ ਦੋ ਤਿੰਨ ਨੇ ਜਿਨ੍ਹਾਂ ਦੀ ਕਾਂਡ ਇੱਕੋ ਜਿਹੀ ਹੋਈ ਪਈ ਆ, ਆਪਣੀ ਇਕੱਠੀਆਂ ਹੀ ਚੱਲਦੀਆਂ ਹੋਣਗੀਆਂ ਮੇਰੇ ਹਿਸਾਬ ਨਾਲ। ਉਹਨਾਂ ਗੰਦ ਤਾਂ ਨਾ ਕੋਈ ਵੈਸ਼ਿਆ ਨਹੀਂ ਪਾਉਂਦੀ ਜਿੰਨਾ ਗੰਦ ਮੇਰੇ ਸਾਲੇ ਦੀਆਂ ਇਹ ਪਾਉਂਦੀਆਂ ਨੇ। ਇੰਨਾ ਗੰਦ ਤਾਂ ਕੋਈ ਦੇਣ ਵਾਲੀ ਨਹੀਂ ਪਾਉਂਦੀ ਜਿੰਨਾ ਇਹ ਰੀਲਾਂ ਤੇ ਗੰਦ ਪਾਉਂਦੀਆਂ ਨੇ। ਇਹ ਉਹਨਾਂ ਨਾਲ ਵੱਧ ਬਦਨਾਮ ਤਾਂ ਇਹ ਹੋਈਆਂ ਪਈਆਂ ਨੇ ਚਿੱਤਰ ਦਿਖਾ ਦਿਖਾ ਕੇ। ਅੱਕੀ ਜਿਹੜੇ ਹਿਸਾਬ ਨਾਲ ਨਾ ਇਹਨੇ ਤਿੰਨ ਝਟਕੇ ਮਾਰੇ ਨੇ, ਇੱਥੋਂ ਤਾਂ ਇਹ ਲੱਗਦਾ ਵੀ ਇਹ ਸੰਦ ਤੇ ਬਹਿ ਕੇ ਵੀ ਐਂ ਝਟਕੇ ਮਾਰਦੀ ਹੋਣੀ ਆ। ਜਿਹੜੇ ਹਿਸਾਬ ਨਾਲ ਇਹਦੇ ਲੱਛਣ ਨੇ ਨਾ, ਬੰਦੇ ਨੂੰ ਤਾਂ ਹਵਾ ਟੇਕਾ ਮਾਰਨ ਦੀ ਵੀ ਲੋੜ ਨਹੀਂ ਪੈਣੀ, ਇਹ ਉੱਪਰ ਬਹਿ ਕੇ ਆਪ ਹੀ ਟੱਪੀ ਜਾਂਦੀ ਹੋਣੀ ਹੈ। ਮੇਰੇ ਸਾਲੇ ਦੀ ਗਾਂਢ ਦੇਖ ਲਓ ਕਿੱਡੀ ਆ, ਦੇਖ ਲਓ ਕਿਵੇਂ ਟਪਾਉਂਦੀ ਆ ਉੱਪਰ ਬਹਿ ਕੇ, ਫੀਲਿੰਗ ਆਵੇ ਪੂਰੀ ਆ ਰਹਿੰਦੀ ਆ ਜਿਵੇਂ ਵਿੱਚ ਧੱਕਿਆ ਹੁੰਦਾ ਕਿਸੇ ਨੇ ਕੁੱਟਦਾ। ਮਾੜੇ ਧੀੜੇ ਦੇ ਬੰਦੇ ਦਾ ਤਾਂ ਸਿਰੇ ਪਹੁੰਚਦਾ ਨਹੀਂ ਹੋਣਾ, ਜਿੱਡੇ ਹਿਸਾਬ ਨਾਲ ਚਿਗਾਠਾ ਵਾ, ਅੱਧ 'ਚ ਹੀ ਰਹਿ ਜਾਂਦਾ ਹੋਣਾ ਵਾ। ਹੁਣ ਜਣੇ ਖਣੇ ਨੇ ਸਵਾਦ ਲੈਣਾ ਹੀ ਆ। ਐਡੀ ਤੇਰੀ ਦੇਹ ਆ, ਐਡੇ ਤੇਰੇ ਚਿੱਤੜ ਲਾਏ ਹੋਏ ਨੇ, ਤੇਰਾ ਤਾਂ ਬੰਦਾ ਕੋਈ ਘੋੜੀ ਬਣਾ ਕੇ ਮਾਰੇ ਤੇਰੇ ਪਿੱਛੇ, ਫੇਰ ਪੁੱਛੇ ਭਾਈ ਗਿਆ ਪੂਰਾ ਅੰਦਰ ਕਿ ਨਹੀਂ। ਜਿਹੜੇ ਹਿਸਾਬ ਨਾਲ ਇਹ ਲੱਛਣ ਕਰਦੀ ਹੈ ਨਾ, ਇਹਦੇ ਘਰਦਿਆਂ ਨੂੰ ਹੁਣ ਟਾਈਮ ਨਾਲ ਵਿਆਹ ਕਰ ਦੇਣਾ ਚਾਹੀਦਾ, ਨਹੀਂ ਫਿਰ ਇਸ ਕੁੜੀ ਦੀ ਵੀ ਫਿਲਮ ਆਈ ਲੋ ਟਾਈਮ ਨਾਲ ਹੀ। ਬਾਕੀ ਹੁਣ ਤੁਸੀਂ ਸਮਝਦਾਰ ਹੀ ਹੋ, ਇਸ ਮਾਦਾ ਨੂੰ ਇੱਕ ਨਰ ਦੀ ਸਖਤ ਜ਼ਰੂਰਤ ਆ ਜਿਹੜੀ ਇਹਦੀ ਪੂਰੀ ਤਸੱਲੀ ਕਰਾ ਸਕੇ। ਮਾੜੇ ਤੇੜਾ ਤਾਂ ਇਹਦੀ ਤਸੱਲੀ ਕਿੱਥੇ ਕਰਾ ਦੂ, ਮਾੜੇ ਤੀੜੇ ਤੋਂ ਹੀ ਅੰਦਰ ਹੀ ਖਿੱਚੀ ਹੋਊਗੀ। ਮੇਰੇ ਹਿਸਾਬ ਨਾਲ ਤਾਂ ਐਂ ਲੱਗਦਾ ਜਿਹੜੇ ਹਿਸਾਬ ਨਾਲ ਇਹਦਾ ਚੁਗਾਠਾ ਵਾ, ਪਤਾ ਨਹੀਂ ਕਿੰਨੇ ਕੁ ਜਵਾਈਆਂ ਨੂੰ ਇਹ ਲੰਘਾ ਗਈ ਹੋਊਗੀ, ਕਿੰਨੇ ਕੁ ਜਵਾਈ ਇਹਨੇ ਬਣਾ ਕੇ ਛੱਡਤੇ ਹੋਣੇ ਆ। ਇਹਦਾ ਗੜਵਾ ਦੇਖ ਕੇ ਡੋਲ ਹੀ ਜਾਂਦੇ ਹੋਣੇ ਆ ਸਾਰੇ, ਇਹਦਾ ਗੜਵਾ ਨਹੀਂ ਵੀ ਭਰ ਸਕਿਆ ਜਿੱਡਾ ਇਹਦਾ ਚੁਗਾਠਾ ਥੱਲਾ ਵਧਿਆ ਪਿਆ ਵਾ। ਬਾਕੀ ਉਹ ਗੱਲ ਵੱਖਰੀ ਆ, ਉਹ ਜਿਹੜਾ ਤੇਰੀ ਮਾਂ ਦਾ ਜਵਾਈ ਬਣੂਗਾ ਨਾ, ਸਾਲਾ ਬਗੈਰਤ ਹੋਊਗਾ ਜਿਹੜਾ ਐਡਾ ਵੱਡਾ ਜੁਗਾੜ ਘਰੇ ਲਿਆਊਗਾ। ਬਾਕੀ ਜਿੰਨੇ ਤੇਰੇ ਰੀਲਾਂ ਨੇ ਤੇਰਾ ਸੜੇ ਚਿੱਤਰ ਦਿਖਾਏ ਵਗੇ, ਤੇਰੀ ਰੀਲਸ ਤਾਂ ਬਣਦੀ ਨਹੀਂ ਹੁੰਦੀ, ਚਿੱਤਰ ਤਾਂ ਜ਼ਰੂਰ ਦਿਖਾਉਣੇ ਹੁੰਦੇ ਆ, ਉਹ ਵੀ ਅੱਗੇ ਪਿੱਛੋਂ ਕਰਕੇ। ਨਾਲੇ ਮੈਡਮ ਜੀ, ਲੋਕਾਂ ਦਾ ਜੀ ਲਵਾਉਣ ਲਈ ਇੱਕ ਕੰਮ ਹੋਰ ਕਰੋ, ਨੀਲੀ ਪੈਂਟ ਤਾਂ ਤੁਸੀਂ ਪਾ ਲਈ, ਹੁਣ ਤੁਸੀਂ ਨੀਲੀ ਫਿਲਮ ਵੀ ਬਣਾ ਦਿਓ, ਨਾਲੇ ਚੰਗੀ ਤਰ੍ਹਾਂ ਜੀ ਲੱਗ ਜੀ ਜਨਤਾ ਦਾ, ਨਾਲੇ ਜਨਤਾ ਦੁਆਵਾ ਦਿਓ। ਤੇਰੀ ਨੀਲੀ ਫਿਲਮ ਦੇਖ ਕੇ ਨਾਲੇ ਜਨਤਾ ਗਾਂਧੀ ਹਿਲਾਊਗੀ, ਨਾਲੇ ਗਾਂਧੀ ਕੁੱਟਣਗੇ ਬਹਿ ਕੇ ਨਵੀਂ ਮੰਡੀਰ।
शाबाश बेटा, बहुत बढ़िया।
ਹੋਰ ਤਾਂ ਤੁਸੀਂ ਪੱਲੇ ਤੁਹਾਡੇ ਟੈਲੈਂਟ ਕੋਈ ਹੈ ਨਹੀਂ ਗਾ, ਇਹੀ ਟੈਲੈਂਟ ਆ, ਨੀਲੀ ਫਿਲਮ ਬਣਾ ਕੇ ਦਿਖਾਈ ਦਿਓ ਜਨਤਾ ਨੂੰ।
मजा आया। और मैं ये जो मजा है हिंदुस्तान के हर व्यक्ति को देना चाहता हूं।
खत्म, bye bye, tata, good bye, गया।